ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEONS। ਤੇ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਦੱਸਿਆ ਕਿ ਅੱਜ ਸਾਡੇ ਮਾਣਕ ਉਸਤਾਦ ਜੀ ਹੁਣੀ ਜਿਹੜਾ ਉਹ ਸੰਸਾਰ ਤੋਂ ਵਿਛੋੜਾ ਦੇ ਗਏ ਆ ਜੀ, ਤੇ ਇਹ ਘਾਟਾ ਤੁਹਾਨੂੰ ਪਤਾ ਕਦੀ ਪੂਰਾ ਨਹੀਂ ਹੋ ਸਕਦਾ। ਤੇ ਮਾਣਕ ਉਸਤਾਦ ਜੀ ਹੁਣੀ ਲੈਜੈਂਡ ਹੈਗੇ ਸੀ ਜੀ, ਤੇ ਸਾਰਿਆਂ ਨੂੰ ਪਤਾ ਆ ਜੀ ਦੁਬਈ ਦੇ ਵਿੱਚ, ਯੂ ਏ ਈ ਦੇ ਵਿੱਚ ਮਾਣਕ ਉਸਤਾਦ ਜੀ ਹੁਣਾਂ ਦਾ, ਤੇ ਸਾਡੇ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਵੀ, ਤੇ ਬੜੇ ਨਿੱਘੇ ਸੁਭਾਅ ਦੇ ਉਸਤਾਦ ਜੀ ਹੁਣੀ। ਤੇ ਸਾਡੀ ਵੀ ਖੁਆਇਸ਼ ਹੀ ਜਿਹੜੀ ਰਹੀ ਉਸਤਾਦ ਜੀ ਹੁਣਾਂ ਦੇ ਨਾਲ ਬੈਠਕ ਕਰਨ ਦੀ, ਪਰ ਵੇਲਾ ਕਦੀ ਹੱਥ ਨਹੀਂ ਆਉਂਦਾ। ਤੇ ਬੜੀ ਦੁਖੀ ਹਿਰਦੇ ਦੇ ਨਾਲ ਅੱਜ ਅਸੀਂ ਜੀ ਤੁਹਾਨੂੰ ਆਹ ਵਿਖਾ ਰਹੇ ਹਾਂ ਜੀ ਮਾਣਕ ਉਸਤਾਦ ਜੀ ਹੁਣਾਂ ਦੀ ਜਿਹੜੀ ਆ ਆਪਣੀ ਜਵਾਨੀ ਵੇਲੇ ਦੀ ਤਸਵੀਰ ਆ ਜੀ ਆ, ਠੀਕ ਹੈ ਜੀ। ਤੇ ਇੱਕ ਲੈਜੈਂਡ ਜਿਹੜਾ ਵਾ ਪਰਿਵਾਰ ਨੂੰ ਤੇ ਜਿਹੜਾ ਘਾਟਾ ਪਿਆ ਸੋ ਪਿਆ ਵਾ ਜੀ, ਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ। ਤੇ ਬਾਕੀ ਜਿੰਨੇ ਵੀ ਸਾਡੇ ਕਬੂਤਰਬਾਜੀ ਲਾਈਨ ਦੇ ਵਿੱਚ ਭਰਾ ਵਾ, ਉਹਨਾਂ ਸਾਰਿਆਂ ਨੂੰ ਪਤਾ ਵਾ ਜੀ ਕਿ ਮਾਣਕ ਉਸਤਾਦ ਜੀ ਹੁਣਾਂ ਦਾ ਜਿਹੜਾ ਘਾਟਾ ਪਿਆ ਵਾ, ਠੀਕ ਹੈ ਜੀ। ਤੇ ਬਾਕੀ ਜੀ ਇਹ ਅਟੱਲ ਸੱਚਾਈ ਆ, ਤੁਰ ਸਾਰਿਆਂ ਜਾਣਾ ਵਾ, ਪਰ ਇੱਕ ਟਾਈਮ ਹੁੰਦਾ। ਤੇ ਆਹ ਵੇਖੋ ਜੀ ਮਾਣਕ ਉਸਤਾਦ ਜੀ ਹੁਣਾਂ ਦੇ, ਠੀਕ ਹੈ ਜੀ, ਇਹ ਯਾਦਗਾਰੀਆਂ ਜਿਹੜੀਆਂ ਵਾ ਤੇ ਇਹ ਮੁੜ ਕੇ ਨਹੀਂ ਆਉਣੀਆਂ ਜੀ। ਤੇ ਸਾਡਾ ਬੜਾ ਬੜੀ ਦਿਲੋਂ ਖਵਾਇਸ਼ ਸੀ ਸਾਡੀ ਉਸਤਾਦ ਜੀ ਨਾਲ ਅਸੀਂ ਬਹਿ ਕੇ ਬੈਠਕ ਕਰੀਏ, ਪਰ ਆਹ ਜਿਹੜੇ ਆ ਮਾਨ ਸਨਮਾਨ ਜਾਂ ਵਿਨਿੰਗ ਕੱਪ, ਠੀਕ ਹੈ ਜੀ। ਆਹ ਜੀ ਸਾਡੇ ਰੱਬ ਰਾਖਾ ਪਿਜਨ ਗਰੁੱਪ ਵੱਲੋਂ ਧਾਰੀਵਾਲ, ਠੀਕ ਹੈ ਜੀ, ਉਹਨਾਂ ਵੱਲੋਂ ਵਿਸ਼ੇਸ਼ ਸਨਮਾਨ ਉਸਤਾਦ ਜੀ ਨਾਲ ਦਾ ਕੀਤਾ ਗਿਆ ਸੀ। ਆਹ ਜੀ ਪਾਕਿਸਤਾਨ ਪਿਜਨ ਕਲੱਬ, ਠੀਕ ਹੈ ਜੀ, ਬੈਸਟ ਪਰਫੋਰਮੈਂਸ ਅਵਾਰਡ ਜਿਹੜਾ ਵਾ, ਠੀਕ ਹੈ ਜੀ। ਦੇਖੋ ਜੀ ਤੁਸੀਂ ਉਸਤਾਦ ਨਿਆਬ ਹੈਦਰ ਸਾਹਿਬ ਹੁਣਾਂ ਨੇ ਤੇ ਉਸਤਾਦ ਉਸਮਾਨ ਬੱਟ ਸਾਹਿਬ ਹੁਣੀ, ਇਹ ਵੀ ਲੈਜੈਂਡ ਹੈ ਜੀ। ਇਹਨਾਂ ਨੇ ਜਿਹੜਾ ਵਾ ਉਹ ਮਾਨ ਸਨਮਾਨ ਕੀਤਾ ਸੀ ਜੀ, ਠੀਕ ਹੈ ਜੀ, ਉਸਤਾਦ ਜੀ ਹੁਣਾਂ ਦਾ। ਤੇ ਇਹ ਘਾਟਾ ਤੇ ਨਹੀਂ ਜੋ ਪੂਰਾ ਹੋ ਸਕਦਾ। ਬਾਕੀ ਜੀ ਅਸੀਂ ਜਿਹੜਾ ਵਾ ਮਾਣਕ ਉਸਤਾਦ ਜੀ ਹੁਣਾਂ ਦੇ ਪਰਿਵਾਰ ਨਾਲ ਵੀ ਗੱਲ ਕਰਾਂਗੇ, ਠੀਕ ਹੈ ਜੀ, ਤੇ ਪ੍ਰਦੀਪ ਵੀਰ ਜੀ ਨਾਲ ਵੀ ਜਿਹੜੀ ਆ ਉਹ ਗੱਲ ਕਰਾਂਗੇ ਆਪਾਂ, ਠੀਕ ਹੈ ਜੀ। ਤੇ ਤੁਹਾਨੂੰ ਇਹ ਮਾਣਕ ਉਸਤਾਦ ਜੀ ਨਾਲ ਦੇ ਜਿਹੜੇ ਵਾਈਫ ਆ ਮਾਤਾ ਜੀ ਹੁਣੀ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਠੀਕ ਹੈ ਜੀ। ਹਾਂਜੀ, ਆ ਮਾਤਾ ਜੀ ਨਾਲ ਤੁਹਾਡੀ ਗੱਲ ਕਰਵਾਉਂਦੇ ਹਾਂ, ਠੀਕ ਹੈ ਜੀ। ਤੇ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਮਾਣਕ ਉਸਤਾਦ ਜੀ ਨਾਲ ਦਾ ਘਾਟਾ ਜਿਹੜਾ ਉਹ ਨਹੀਂ ਪੂਰਾ ਹੋ ਸਕਦਾ, ਤੇ ਪਰਿਵਾਰ ਨੂੰ ਵੀ ਜਿਹੜਾ ਘਾਟਾ ਉਹ ਵੀ ਨਹੀਂ ਪੂਰਾ ਹੋ ਸਕਦਾ। ਤੇ ਜਿਹੜੀ ਸਾਡੀ ਫੀਲਡ ਆ ਸਾਰਿਆਂ ਨੂੰ ਪਤਾ ਜੀ, ਤੇ ਉਹਨਾਂ ਦੇ ਵਿੱਚ ਉਹ ਲੈਜੈਂਡ ਹੈਗੇ ਸੀ ਉਸਤਾਦ ਜੀ ਹੁਣੀ, ਤੇ ਸਾਰੇ ਬੰਨੇ ਹੀ ਦੁਬਈ, ਯੂ ਏ ਈ, ਠੀਕ ਹੈ ਜੀ, ਤੇ ਪਾਕਿਸਤਾਨ ਦੇ ਵਿੱਚ ਵੀ ਜਿਹੜੀਆਂ ਵਾ ਸਾਰਿਆਂ ਨੇ ਦੁੱਖ ਦਾ ਪ੍ਰਗਟਾਵਾ ਜਿਹੜਾ ਕੀਤਾ ਵਾ। ਤੇ ਪ੍ਰਦੀਪ ਵੀਰ ਜੀ ਉਹਨਾਂ ਨੇ ਸਾਨੂੰ ਰਾਤੀ ਕਿਹਾ ਸੀ ਜੀ, ਤੇ ਅਸੀਂ ਅੱਜ ਇੱਥੇ ਆਏ ਹਾਂ। ਪਰ ਸਾਡੀ ਖੁਆਇਸ਼ ਸੀ ਕਿ ਉਸਤਾਦ ਜੀ ਨਾਲ ਅਸੀਂ ਬਹਿ ਕੇ ਬੈਠਕ ਕਰੀਏ, ਗੱਲਬਾਤ ਕਰੀਏ, ਪਰ ਉਹ ਟਾਈਮ ਵੇਲਾ ਸਾਡੇ 'ਤੇ ਨਹੀਂ ਆਇਆ ਜਾਂ ਸਾਡੀ ਮਾੜੀ ਕਿਸਮਤ ਹੋ ਗਈ। ਤੇ ਇਹ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਜੀ, ਇਹ ਕੌੜੀ ਅਟਲ ਸੱਚਾਈ ਆ। ਤੇ ਪਹਿਲਾਂ ਆਪਾਂ ਪ੍ਰਦੀਪ ਵੀਰ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਦੀਪ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ।
ਪ੍ਰਦੀਪ ਭਾਜੀ, ਜਿਹੜਾ ਮਾਨਕ ਉਸਤਾਦ ਜੀ ਨਾਲ, ਠੀਕ ਹੈ ਜੀ, ਹੋਇਆ ਪਹਿਲਾਂ ਤੇ ਬੜੀ ਮਾੜੀ ਗੱਲ ਹੈ ਜੀ ਇਹ, ਤੇ ਪਰਿਵਾਰ ਨੂੰ ਵੀ ਦੁੱਖ ਦਾ ਪ੍ਰਗਟਾਵਾ ਵਾ।
ਬਿਲਕੁਲ ਇੱਦਾਂ ਹੀ। ਆਪਣੇ ਉਸਤਾਦ ਉਹਨਾਂ ਦੇ ਵੱਡੇ ਲੜਕੇ, ਮਾਤਾ ਜੀ, ਆਹ ਛੋਟਾ ਭਰਾ ਆਪਣਾ।
ਠੀਕ ਹੈ ਜੀ। ਠੀਕ। ਇਹ ਜੀ ਮਾਨਕ ਉਸਤਾਦ ਜੀ ਨਾਲ ਦੇ ਵੱਡੇ ਬੇਟੇ ਆ ਜੀ, ਠੀਕ ਹੈ ਜੀ। ਤੇ ਆਹ ਮਾਨਕ ਉਸਤਾਦ ਜੀ ਨਾਲ ਦੇ ਵਾਈਫ ਹੈ ਜੀ, ਤੇ ਆਹ ਛੋਟੇ ਵੀਰ ਜੀ ਆ ਮਾਨਕ ਉਸਤਾਦ ਜੀ ਨਾਲ ਦੇ, ਠੀਕ ਹੈ ਜੀ। ਤੇ ਵੇਖ ਲਓ ਜੀ, ਦੋਵਾਂ ਵੀਰਾਂ ਨਾਲ ਵੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਆਪਾਂ ਪ੍ਰਦੀਪ ਭਾਜੀ ਵੱਲ ਆ ਜਾਂਦੇ ਹਾਂ। ਪ੍ਰਦੀਪ ਭਾਜੀ, ਅੰਮ੍ਰਿਤਸਰ ਵੱਲੋਂ ਅਸੀਂ ਆਏ ਹਾਂ, ਠੀਕ ਹੈ ਜੀ। ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਸਾਡੇ ਚੇਅਰਮੈਨ ਸਾਹਿਬ ਸਾਰੇ, ਉਹਨਾਂ ਵੱਲੋਂ ਜਿਹੜਾ ਦੁੱਖ ਦਾ ਪ੍ਰਗਟਾਵਾ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਜੀ। ਤੇ ਇਹ ਘਾਟਾ ਨਹੀਂ ਕਦੀ ਵੀ ਪੂਰਾ ਹੋ ਸਕਦਾ।
ਸਾਰੇ ਜਿੰਨੇ ਉਸਤਾਦਾਂ ਨੇ ਗੱਲਬਾਤ ਕੀਤੀ, ਜਿਨ੍ਹਾਂ ਨੇ ਉਸਤਾਦ ਹੋਣਾ ਵੱਲੋਂ ਦੁੱਖ ਪ੍ਰਗਟਾਇਆ, ਸਾਰਿਆਂ ਦਾ ਬੜੀ ਮਿਹਰਬਾਨੀ, ਸ਼ੁਕਰੀਆ ਜੀ।
ਬਿਲਕੁਲ ਜੀ, ਸਾਰਿਆਂ ਨੂੰ ਪਤਾ ਹੀ ਆ, ਠੀਕ ਹੈ ਜੀ, ਲੈਜੈਂਡ, ਤੇ ਪਰਿਵਾਰ ਨੂੰ ਵੀ ਘਾਟਾ ਪਿਆ ਵਾ। ਤੇ ਬਾਕੀ ਆਪਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ।
ਤੇ ਉਸਤਾਦ ਜੀ ਨਾਲੋਂ ਬੜੀ ਮਾੜੀ ਗੱਲ ਹੋਈ ਆ ਜੀ, ਤੇ ਦੁੱਖ ਤੇ ਹੈ ਹੀ ਆ, ਪਰ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ।
ਹਾਂਜੀ। ਮੰਨਣਾ ਪੈਣਾ।
ਹਾਂਜੀ ਹਾਂਜੀ। ਤੇ ਸਾਰੀ ਜਗ੍ਹਾ ਹੀ ਉਹਨਾਂ ਦਾ ਪਿਆਰ ਸੀ ਜੀ।
ਹਾਂਜੀ।
ਤੇ ਸਾਡੀ ਵੀ ਪ੍ਰਦੀਪ ਵੀਰ ਜੀ ਨਾਲ ਵੀ ਗੱਲ ਹੁੰਦੀ ਸੀ, ਤੇ ਬਿਲਕੁਲ ਇਹਨਾਂ ਨੇ ਹ- ਮਹੀਨਾ ਕੁ ਪਹਿਲਾਂ ਗੱਲ ਹੋਈ, ਕਹਿੰਦੇ ਸੀ ਸਹੀ ਆ, ਤੇ ਕੀ ਯਕਦਮ ਮਤਲਬ?
ਹਾਂਜੀ, ਠੀਕ ਹੋ ਗਏ। ਠੀਕ ਹੋ ਗਏ ਸੀ।
ਹਾਂਜੀ।
ਠੀਕ ਹੋ ਕੇ ਘਰ ਆ ਗਏ, ਫਿਰ ਇੱਕਦਮ ਅਟੈਕ ਹੋ ਗਿਆ।
ਅੱਛਾ ਜੀ। ਤੇ ਜਿੱਦਾਂ ਕਿ ਮਤਲਬ ਰਿਪੋਰਟਾਂ ਤੁਸੀਂ ਦੱਸ ਰਹੇ ਹੋ ਵੀ ਸਹੀ ਹੁੰਦੀਆਂ ਸੀ, ਸਾਰਾ ਕੁਝ ਸਹੀ ਹੁੰਦਾ, ਯਾਨੀ ਕਿ ਕਿ ਪਰਮਾਤਮਾ ਦੇ ਭਾਣੇ ਦੇ ਵਿੱਚ ਸਾਇੰਸ ਵੀ ਫੇਲ ਹੋ ਗਈ ਇੱਥੇ, ਹੈ ਨਾ ਜੀ, ਕਿ ਦੋ ਦੋ ਵਾਰੀ ਰਿਪੋਰਟਾਂ ਵੀ ਕਰਵਾਈਆਂ, ਬਿਲਕੁਲ ਸਹੀ ਹੋਣਾ ਸਭ ਕੁਛ।
ਰਿਪੋਰਟਾਂ ਬਿਲਕੁਲ ਸਹੀ ਸੀ। ਹਾਂਜੀ। ਸਾਇੰਸ ਵੀ ਸਹੀ ਆਉਂਦਾ, ਸਾਰਾ ਕੁਝ ਠੀਕ ਆਉਂਦਾ ਸੀ।
ਹਾਂਜੀ, ਤੇ ਫਿਰ ਵੀ ਵੇਖ ਲਓ ਇਹ ਮਤਲਬ ਜਿਹੜਾ ਹਾਂਜੀ ਜੀ, ਸਮਾਂ ਵੇਲਾ ਨਹੀਂ ਹੱਥ ਹੁੰਦਾ।
ਬਸ ਸਮਾਂ ਪੂਰਾ ਹੋ ਗਿਆ। ਹਾਂਜੀ, ਸਮਾਂ ਪੂਰਾ ਹੋ ਗਿਆ।
ਹਾਂਜੀ, ਬਿਲਕੁਲ ਜੀ। ਤੇ ਆਹ ਵੱਡੇ ਵੀਰ ਜੀ ਆ ਜੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਪਹਿਲਾਂ ਤਾਂ ਵੀਰ ਜੀ ਬੜੀ ਮਾੜੀ ਗੱਲ ਆ ਉਸਤਾਦ ਜੀ ਨਾਲ ਵੱਲੋਂ, ਠੀਕ ਹੈ ਜੀ। ਤੇ ਜਿੰਨੇ ਵੀ ਪਰਿਵਾਰ ਨੂੰ ਘਾਟਾ ਪਿਆ ਵਾ, ਠੀਕ ਹੈ ਜੀ, ਉਸਤਾਦ ਹੁਣੀ ਤਾਂ ਬ੍ਰੈਂਡ ਹੀ ਜੀ ਇੱਕ ਲੈਜੈਂਡ। ਤੇ ਅੰਮ੍ਰਿਤਸਰ ਵੱਲੋਂ ਅਸੀਂ ਪਹੁੰਚੇ ਹਾਂ ਇੱਥੇ ਜੀ। ਤੇ ਜਿੰਨੇ ਵੀ ਸਾਡੇ ਫੀਲਡ ਦੇ ਵਿੱਚ ਉਸਤਾਦ ਜੀ ਨਾਲ ਦਾ ਪੂਰਾ ਨਾਂ ਹੀ ਇੱਕ, ਤੇ ਬੜਾ ਦੁੱਖ ਵਾਲੀ ਗੱਲ ਆ।
ਤੇ ਹਾਂਜੀ, ਜੇ ਹੱਥ ਨਹੀਂ ਆਉਂਦੀ ਕਦੀ ਹੈ ਨਾ।
ਬਿਲਕੁਲ ਜੀ।
ਤੇ ਬਿਲਕੁਲ ਜੀ। ਤੇ ਆਹ ਆਪਣੇ ਛੋਟੇ ਵੀਰ ਜੀ ਹੋਣੀ ਆ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਹਾਂਜੀ।
ਪਹਿਲਾਂ ਤਾਂ ਵੀਰ ਜੀ ਬੜੀ ਮਾੜੀ ਗੱਲ ਹੋਈ ਉਸਤਾਦ ਜੀ ਨਾਲ ਵੱਲੋਂ, ਠੀਕ ਹੈ ਜੀ।
ਹਾਂਜੀ।
ਤੇ ਕਿਉਂਕਿ ਉਹਨਾਂ ਦਾ ਸਾਰੇ ਬੰਨੇ ਹੀ ਪਿਆਰ ਸੀ, ਕੋਈ ਐਸਾ ਹੈ ਹੀ ਨਹੀਂ ਆ ਵੀ ਜਾਂ ਕੋਈ ਕਈ ਵਾਰੀ ਹੁੰਦਾ ਨਾ ਬੰਦਾ ਕੋਈ ਪਿੱਠ ਪਿੱਛੇ ਗੱਲ ਕਰਦਾ ਵਾ ਹੈ ਨਾ, ਵੀ ਜਿੰਨਾ ਸੁਣਿਆ ਵਾ ਅੱਜ ਤੱਕ ਅਸੀਂ, ਠੀਕ ਆ, ਕਿਸੇ ਕੋ ਵੀ ਕੋਈ ਅਪਸ਼ਬਦ ਜਾਂ ਕੋਈ ਮਾੜਾ ਸ਼ਬਦ ਨਹੀਂ ਸੁਣਿਆ, ਸਿਫਤ ਹੀ ਸੁਣੀ ਆ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ।
ਸਾਡੀ ਬੜੀ ਖਵਾਇਸ਼ ਸੀ ਉਸਤਾਦ ਜੀ ਨਾਲ ਬਹਿਣ ਦੀ, ਪ੍ਰਦੀਪ ਭਾਜੀ ਨਾਲ ਆਪਾਂ ਜ਼ਾਹਿਰ ਵੀ ਕੀਤੀ ਸੀ, ਤੇ ਪਰ ਅਸੀਂ ਆਉਣਾ ਸੀ ਖੁਸ਼ੀ ਖੁਸ਼ੀ ਦੇ ਨਾਲ, ਪਰ ਅੱਜ ਜਿਹੜਾ ਇਹ ਵੇਲਾ ਵਾ, ਵੇਲੇ
ਹੂੰ ਹੂੰ। ਹਾਂਜੀ।
ਇਹੀ ਕਿਹਾ ਸੀ ਮੈਂ ਭਾਜੀ ਉਹਨਾਂ ਨੂੰ
ਦੇ ਵਿੱਚ ਅਸੀਂ ਜਿਹੜਾ
ਹਾਂਜੀ।
ਵੀ ਸਿਹਤ ਤੰਦਰੁਸਤੀ ਹੋਵੇ ਤਾਂ ਤੁਹਾਨੂੰ
ਆਏ ਆ।
ਹਾਂਜੀ।
ਸੱਦਾਂਗੇ ਗੱਲ।
ਤੇ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਜੀ, ਠੀਕ ਹੈ ਜੀ।
ਹੂੰ ਹੂੰ ਹੂੰ। ਜੀ ਜੀ, ਬਿਲਕੁਲ। ਹਾਂਜੀ। ਹਾਂਜੀ।
ਤੇ ਬਾਕੀ ਇਹ ਜੀ
ਇਹ ਮਾਮਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਇਹ ਮਾਮਾ ਜੀ ਆ ਜੀ, ਠੀਕ ਹੈ ਜੀ। ਤੇ ਇਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲ। ਤੇ ਮਾਮਾ ਜੀ, ਬੜੀ ਮਾੜੀ ਗੱਲ ਉਸਤਾਦ ਜੀ ਨਾਲ ਹੋਈ ਆ, ਤੇ ਤੁਹਾਨੂੰ ਪਤਾ ਉਹ ਤੇ ਇਹਨਾਂ ਦਾ ਤੇ ਲਹਿਜਾ ਸੁਭਾਅ।
ਹਾਂਜੀ, ਬਿਲਕੁਲ ਜੀ। ਹਾਂਜੀ, ਬਹੁਤ ਨੇਕ ਦਿਲ ਸੀ।
ਹਾਂਜੀ,
ਇੱਥੇ ਆਪਣੇ ਸ਼ਹਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਬਹਿਣੀ ਉੱਠਣੀ ਸੀ ਉਹਨਾਂ ਦੀ ਅਤੇ ਵਧੀਆ ਸਮਾਜ ਸੇਵਕ ਸੀ, ਗਰੀਬਾਂ ਦੀ ਹੈਲਪ ਕਰਦੇ ਸੀ। ਕਿਸੇ ਦਾ ਵੀ ਦੁੱਖ ਦੇਖਦੇ ਸੀ, ਮਿੰਟ 'ਚ ਉਹਦੀ ਹੈਲਪ ਆਪ ਕਰਨ ਚੱਲ ਜਾਂਦੇ ਸੀ। ਆ ਸਾਡੇ ਸਾਰੇ ਇਲਾਕੇ ਦੇ ਵਿੱਚ ਲਾਗੇ ਬੰਨੇ ਜਿੱਥੇ ਉਹਨਾਂ ਨੂੰ ਇਨਸਾਨਾਂ ਨਾਲ ਪਿਆਰ ਸੀ, ਉੱਥੇ ਜਾਨਵਰਾਂ ਨਾਲ ਵੀ ਬਹੁਤ ਜ਼ਿਆਦਾ ਪਿਆਰ ਸੀ ਉਹਨਾਂ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਇਨਸਾਨ ਉਹ ਇਨਸਾਨ ਨੂੰ ਨਹੀਂ ਸਮਝਦਾ, ਉਹ ਜਾਨਵਰਾਂ ਨੂੰ ਵੀ ਸਮਝਦੇ ਸੀ।
ਬਿਲਕੁਲ ਜੀ, ਜਾਨਵਰਾਂ ਦੇ ਵਿੱਚ ਤੇ ਉਹਨਾਂ ਦੀ ਪਹਿਚਾਣ ਆ ਜੀ ਇੱਕ।
ਹਾਂਜੀ। ਬਿਲਕੁਲ ਜੀ।
ਇੱਕ ਤੇ ਹੁੰਦੀ ਨਾ ਵੀ ਆਪਾਂ ਜ਼ਿਲ੍ਹੇ ਦੀ ਪਹਿਚਾਣ, ਉਹਨਾਂ ਦੀ ਤੇ ਦੇਸ਼ਾਂ ਦੀ ਪਹਿਚਾਣ ਆ, ਠੀਕ ਹੈ ਜੀ।
ਹਾਂਜੀ। ਹਾਂਜੀ, ਅਕਸਰ ਹੀ ਗੱਲਾਂ ਕਰਦੇ ਹੁੰਦੇ ਸੀ ਉਹਨਾਂ ਨੇ ਜਦੋਂ।
ਹਾਂਜੀ, ਸਾਰੇ ਬੰਨਿਓ ਇੱਧਰ ਪਾਕਿਸਤਾਨ ਵੱਲੋਂ ਵੀ ਉਹਨਾਂ ਨੇ ਵੀ ਸਾਰੀਆਂ ਜਿਹੜੀਆਂ ਪੋਸਟਾਂ ਲਾਈਆਂ ਵਾ, ਬੜਾ ਦੁੱਖ ਦਾ ਪ੍ਰਗਟਾਵਾ ਕੀਤਾ ਹਰੇਕ ਵੀਰ ਭਰਾ ਨੇ।
ਹਾਂਜੀ। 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 ਪਾਕਿਸਤਾਨ, ਕੁਵੈਤ, ਮਸਕਟ, ਹਾਂਜੀ, ਯੂ ਏ ਈ, ਹਾਂਜੀ, ਸਾਰਿਆਂ ਨੇ ਬਹੁਤ ਦੁੱਖ ਪ੍ਰਗਟ ਕੀਤਾ ਅੱਜ ਦੀ ਘੜੀ ਦੇ ਵਿੱਚ ਤੇ ਜਿਹੜਾ ਘਾਟਾ ਪਿਆ ਇਹ ਜਿੱਥੇ ਸਾਨੂੰ ਪਰਿਵਾਰ ਨੂੰ ਪਿਆ, ਉੱਥੇ ਜਿਹੜੀ ਕਬੂਤਰਬਾਜੀ ਵਾਲੇ ਸੀਗੇ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਹੀ ਪਿਆ।
ਹਾਂਜੀ, ਕੁਵੈਤ, ਯੂ ਏ ਈ, ਮਸਕਟ, ਜਿੱਥੇ ਜਿੱਥੇ ਵੀ ਉਸਤਾਦ ਜੀ ਉਹਨਾਂ ਦੇ ਲਿੰਕ ਸੀ, ਠੀਕ ਹੈ ਜੀ। ਹਾਂਜੀ, ਬਿਲਕੁਲ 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 ਬਿਲਕੁਲ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਘਾਟਾ।
ਹਾਂਜੀ।
ਇਹ ਘਾਟਾ ਨਹੀਂ ਪੂਰਾ ਹੋ ਸਕਦਾ, ਕਿਉਂਕਿ ਉਹਨਾਂ ਦਾ ਇੱਕ ਲ- ਲਹਿਜਾ ਅਤੇ ਸੁਭਾਅ ਅਤੇ ਉਹਨਾਂ ਕੋ ਜਿਹੜਾ ਉਹਨਾਂ ਕੋਲ ਫਨ ਸੀ, ਠੀਕ ਹੈ ਜੀ, ਅਤੇ ਉਹਦੀ ਉਹਨਾਂ ਦੀ ਕਲਾ, ਠੀਕ ਹੈ ਜੀ, ਅਤੇ ਸੁਭਾਅ ਉਹ ਹੋਰ ਕਿਸੇ 'ਚ ਨਹੀਂ ਹੋ ਸਕਦਾ, ਠੀਕ ਹੈ ਜੀ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਨੇਕ ਸੀ। ਹਾਂਜੀ। ਬਿਲਕੁਲ ਜੀ। ਹਾਂਜੀ।
ਅਤੇ ਬਾਕੀ ਸਾਰੇ ਮਾਣਯੋਗ ਹੈ ਜੀ, ਸਾਰੇ ਸਤਿਕਾਰਯੋਗ ਆ, ਠੀਕ ਹੈ ਜੀ।
ਹਾਂਜੀ।
ਪਰ ਇੱਕ ਉਸਤਾਦ ਜੀ ਹੁਣਾਂ ਦਾ ਇੱਕ ਨਾਮ ਹੀ ਇੱਕ ਸਾਰੇ ਬੰਨੇ, ਅਤੇ ਉੱਦਾਂ ਤਾਂ ਕੋਈ ਵੀ ਐਸਾ ਬੰਦਾ ਨਹੀਂ ਜਿਹੜਾ ਨਹੀਂ ਜਾਣਦਾ ਸਾਡੀ ਫੀਲਡ ਦੇ ਵਿੱਚ, ਕਬੂਤਰਬਾਜੀ ਦੇ ਵਿੱਚ।
ਹਾਂਜੀ, ਬਿਲਕੁਲ ਜੀ। ਹਾਂਜੀ। ਹਾਂਜੀ।
ਅਤੇ ਉਹਦੇ ਨਾਲ ਪਰਿਵਾਰ ਨੂੰ ਵੀ ਘਾਟਾ ਪਿਆ ਜੀ।
ਉਹਨਾਂ ਦਾ ਨੇਚਰ ਹੀ ਇਹੋ ਜਿਹਾ ਸੀਗਾ ਜੀ, ਬਹੁਤ ਨੇਕ ਦਿਲ ਸੀ ਨੇਚਰ।
ਹਾਂਜੀ, ਬਿਲਕੁਲ ਬਿਲਕੁਲ। ਆਪ ਮਤਲਬ ਸਾਰਿਆਂ ਨਾਲ ਗੱਲ ਕਰਦੇ ਹੁੰਦੇ ਸੀ, ਬੜੀ ਕੇਅਰ ਕਰਦੇ ਸੀ।
ਹਾਂਜੀ। ਹਾਂਜੀ।
ਹਾਂਜੀ ਹਾਂਜੀ। ਅਤੇ ਅਕਸਰ ਅਸੀਂ ਵੀ ਮੈਸੇਜ ਲਾਉਂਦੇ ਹੁੰਦੇ ਹਾਂ ਅਤੇ ਆਪਾਂ ਪ੍ਰਦੀਪ, ਹਾਂਜੀ, ਪ੍ਰਦੀਪ ਵੀਰ ਜੀ ਨਾਲ ਨੂੰ ਅਸੀਂ ਮੈਸੇਜ ਨਾਲ ਲਾ ਦਈਦਾ ਸੀ ਵੀ ਸਾਡੀ ਉਸਤਾਦ ਜੀ ਨਾਲ ਤੱਕ ਗੱਲ ਪਹੁੰਚਾ ਦਿਓ।
ਹਾਂਜੀ, ਗੱਲਾਂ ਕਰਦੇ ਰਹਿੰਦੇ ਸੀ ਸਾਡੇ ਕੋਲ ਇੱਥੇ ਵੀ। ਹਾਂਜੀ। ਹਾਂਜੀ।
ਅਤੇ ਇਹਨਾਂ ਦਾ ਵੀ ਧੰਨਵਾਦ ਜੀ, ਇਹ ਸਾਡੀ ਗੱਲ ਪਹੁੰਚਾਉਂਦੇ ਰਹੇ ਆ। ਅਤੇ ਬਾਕੀ ਚਲੋ ਵੇਲਾ ਜਿਹੜਾ ਪਰ ਮੰਨਣਾ ਪੈਣਾ ਵਾ, ਅਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੀ
ਹਾਂਜੀ।
ਤੁਹਾਡਾ ਧੰਨਵਾਦ ਜੀ, ਤੁਸੀਂ ਵੀ ਸਾਡੇ ਨਾਲ ਦੁੱਖ ਵੰਡਾਉਣ ਆਏ।
ਚਰਨਾਂ 'ਚ ਨਿਵਾਸ ਬਖਸ਼ਣ ਜੀ। ਬਿਲਕੁਲ ਜੀ, ਅਸੀਂ ਹਾਜ਼ਰ ਆ ਜੀ ਅਤੇ ਮੌਕਾ ਹੀ ਇਹੋ ਜਿਹਾ ਵਾ, ਨਹੀਂ ਤਾਂ ਅਸੀਂ ਤਾਂ ਬੜੀ ਖੁਸ਼ੀ ਨਾਲ ਆਉਣਾ ਸੀ। ਸਾਡੀ ਖੁਆਇਸ਼ ਸੀ, ਸਾਡੀ ਖੁਆਇਸ਼ ਅਧੂਰੀ ਰਹਿ ਗਈ ਅਤੇ ਉਹ ਜਿਹੜੀ ਅਧੂਰੀ ਰਹਿ ਗਈ ਉਹ ਸਾਨੂੰ ਪਤਾ ਵਾ, ਠੀਕ ਹੈ ਜੀ। ਅਤੇ ਹੋ ਸਕਦਾ ਕਈਆਂ ਨੂੰ ਨਾ ਲੱਗੇ, ਪਰ ਸਾਨੂੰ ਪਤਾ ਵਾ ਕਿ ਸਾਡੀ ਖੁਆਇਸ਼ ਸੀ, ਦਿਲੋਂ ਖੁਆਇਸ਼।
ਹਾਂਜੀ।
ਅਤੇ ਪ੍ਰਦੀਪ ਭਾਜੀ ਹੋਣੀ ਬਿਲਕੁਲ ਜਾਣਦੇ ਆ ਅਤੇ ਦੋ ਤਿੰਨ ਵਾਰੀ ਅਸੀਂ ਮੈਸੇਜ ਵੀ ਲਾਇਆ ਪ੍ਰਦੀਪ ਭਾਜੀ ਹੋਣਾਂ ਨੂੰ।
ਜੀ ਜੀ ਬਿਲਕੁਲ ਬਿਲਕੁਲ। ਇਹਨਾਂ ਨਾਲ ਆਪਣੀ ਪਹਿਲਾਂ ਵੀ ਗੱਲ ਹੋਈ ਸੀ ਵੀ ਉਸਤਾਦ ਹੋਣਾਂ ਦੀ ਤੁਸੀਂ ਕਿਹਾ ਸੀ ਇੰਟਰਵਿਊ ਕਰਨੀ ਆ, ਮੈਂ ਕਿਹਾ ਜੀ ਉਹਨਾਂ ਦੀ ਸਿਹਤ ਨਹੀਂ ਤੰਦਰੁਸਤ ਹੈਗੀ ਅਤੇ ਜਿੱਦਣ ਉਹਨਾਂ ਦੀ ਸਿਹਤ ਤੰਦਰੁਸਤ ਹੋ ਗਈ, ਅਸੀਂ ਤੁਹਾਨੂੰ ਸੱਦਾਂਗੇ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ ਬਿਲਕੁਲ। ਅਸੀਂ ਜ਼ਾਹਰ ਕੀਤੀ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਉਸਤਾਦ ਜੀ ਨਾਲ ਬਹਿ ਕੇ ਦੋ ਗੱਲਾਂ ਕਰੀਏ, ਪਰ ਉਹ ਟਾਈਮ ਵੇਲਾ ਨਹੀਂ ਆਇਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ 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 ਉਹੀ ਤੇ
ਬਾਕੀ ਜਿੰਨੇ ਵੀ ਚਲੋ ਵੀਰ ਭਰਾ ਪਹੁੰਚਣਗੇ, ਠੀਕ ਹੈ ਜੀ।
ਸਾਰਿਆਂ ਦਾ ਜੀ
ਹਾਂ।
ਅਤੇ
ਆਉਣ ਦਾ ਜਿਹੜਾ ਆਉਣਗੇ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਜਿਨ੍ਹਾਂ ਨੇ ਉਸਤਾਦ ਹੋਣਾਂ ਵੱਲੋਂ ਅਫਸੋਸ ਕੀਤਾ, ਉਹਨਾਂ ਦਾ ਵੀ ਸਾਰੇ ਭਰਾਵਾਂ ਅਤੇ ਉਸਤਾਦਾਂ ਦਾ ਦਿਲੋਂ ਪਰਿਵਾਰ
ਬਿਲਕੁਲ ਜੀ, ਉਹਨਾਂ ਨੇ ਆਪਣਾ ਜਿਹੜਾ ਫਨ ਆ ਨਾ, ਉਹ ਸਾਰਿਆਂ ਨੂੰ ਦੇ ਕੇ ਗਏ ਹੋਏ ਆ, ਵੰਡ ਕੇ ਗਏ ਹੋਏ ਆ,
ਹਾਂਜੀ।
ਵੰਡ ਕੇ ਗਏ ਜੀ ਜੀ
ਠੀਕ ਹੈ ਜੀ। ਉਹਨਾਂ ਦੀ ਸਰੀਰਕ ਜ਼ਰੂਰ ਜਿਹੜਾ ਵਾ ਉਹ ਹੋ
ਹਾਂਜੀ।
ਜੀ ਜੀ
ਗਿਆ, ਪਰ ਉਹਨਾਂ ਦੀ ਜਿਹੜੀ ਰੂਹ ਆ ਨਾ, ਉਹਨਾਂ ਦਾ ਇੱਕ ਨਾਮ ਉਹ ਅੱਗੇ ਚੱਲੇਗਾ, ਬੜੀ ਦੂਰ ਤੱਕ ਚੱਲੇਗਾ।
ਇੱਦਾਂ ਇੱਦਾਂ ਹੀ ਰਹੂਗਾ ਜੀ ਜਿੰਨੇ ਤੱਕ ਕਬੂਤਰਬਾਜੀ ਜਗਤ ਵਿੱਚ ਇੱਦਾਂ ਸਦਾ ਹੀ ਉਹਨਾਂ ਦਾ ਨਾਮ ਲਿਆ।
ਬਿਲਕੁਲ ਜੀ, ਜਿੰਨੀ ਦੇਰ ਤੱਕ ਕਬੂਤਰਬਾਜੀ ਆ, ਉਨੀ ਦੇਰ ਤੱਕ ਮਾਨਕ ਉਸਤਾਦ ਜੀ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਉਹ ਲਿਖਿਆ ਗਿਆ ਵਾ ਅਤੇ ਲਿਖਿਆ ਹੁਣ ਵੀ ਆ ਅਤੇ ਅੱਗੇ ਵੀ ਲਿਖਿਆ ਜਾਏਗਾ।
ਹਾਂਜੀ।
ਅਤੇ ਉਹਦੇ ਵਿੱਚ ਉਹਨਾਂ ਦਾ ਨਾਮ ਉੱਚਾ ਕਰਨ ਦੇ ਵਿੱਚ ਤੁਹਾਡਾ ਬੜਾ ਸਹਿਯੋਗ ਮਿਲਣਾ ਜੀ।
ਜੀ, ਸਾਰੇ ਉਸਤਾਦਾਂ ਦਾ, ਜਿੰਨੇ ਉਹਨਾਂ ਦੇ ਪਾਰਟੀ ਦੇ ਜਿੰਨੇ ਵੱਡੇ ਉਸਤਾਦ ਸੀਨੀਅਰ ਦੇ ਅਤੇ ਸਾਰੇ ਉਹਨਾਂ ਦਾ ਨਾਮ ਵਧੀਆ ਬਣਾਉਣਗੇ।
ਬਿਲਕੁਲ ਜੀ, ਜਿੰਨੇ ਵੀ ਪਾਰਟੀ ਦੇ ਸੀਨੀਅਰ ਉਸਤਾਦ ਸਾਹਿਬਾਨ ਆ, ਹਾਂਜੀ ਜੀ, ਬਿਲਕੁਲ ਜੀ ਬਿਲਕੁਲ, ਉਹਨਾਂ ਦਾ ਨਾਮ ਉੱਚਾ ਕਰਨ, ਠੀਕ ਹੈ ਜੀ। ਅਸੀਂ ਵੀ ਪੂਰੀ ਜਿਹੜੀ ਆ ਸਾਡੀ ਹਮਦਰਦੀ ਨਾਲ ਆ, ਅਸੀਂ ਹਾਜ਼ਰ ਹਾਂ ਜੀ, ਜਦੋਂ ਵੀ ਤੁਸੀਂ ਸਾਨੂੰ ਯਾਦ ਕਰੋਗੇ, ਠੀਕ ਹੈ ਜੀ। ਅਤੇ ਬਾਕੀ ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈਗਾ ਸੀ ਕਿ ਸਾਰੇ ਵੀਰਾਂ ਤੱਕ ਪਹੁੰਚ ਜੇ, ਠੀਕ ਹੈ ਜੀ।
ਹਾਂਜੀ।
ਉਹ ਕਈ ਵੀਰਾਂ ਨੂੰ ਹੋ ਸਕਦਾ ਨਾ ਪਤਾ ਹੋਵੇ, ਠੀਕ ਹੈ ਜੀ, ਅਤੇ ਚਲੋ ਇਸ ਦੇ ਨਾਲ ਪਤਾ ਲੱਗ ਜਾਏਗਾ। ਅਤੇ ਇਹ ਇੱਕ ਜਿਹੜੀ ਆ ਯਾਦਗਾਰੀ ਆ ਸਾਡੀ।
ਜੀ ਜੀ ਬਿਲਕੁਲ।
ਅਸੀਂ ਸਾਰਾ ਅੰਦਰੋਂ ਵੀ ਜਿਹੜੀ ਆ ਉਸਤਾਦ ਜੀ ਨਾਲ ਦੀ ਜਵਾਨੀ ਵੇਲੇ ਦੀ ਵੀ ਫੋਟੋ ਜਿਹੜੀ ਵੇਖੀ ਆ, ਮਾਨ ਸਨਮਾਨ ਸਾਰੇ ਅਸੀਂ ਅੰਦਰੋਂ, ਹਾਂਜੀ, ਸਾਰੇ ਵਿਖਾਏ ਆ ਜੀ।
ਉਸਤਾਦ ਉਹਨਾਂ ਦੇ ਬਾਹਰਲੇ ਦੁਬਈ ਵਾਲੇ ਕੱਪ ਵੀ ਅੰਦਰ ਪਏ।
ਅਤੇ ਬਿਲਕੁਲ ਉਹ ਲੈਜੈਂਡ ਹੈਗੇ ਸੀ ਜੀ ਉਹਨਾਂ ਦੀ, ਅਤੇ ਜਿੰਨੀ ਗੱਲ ਕਰ ਲਓ, ਸਿਫਤ ਕਰ ਲਓ, ਉਨੀ ਥੋੜ੍ਹੀ ਪ੍ਰਦੀਪ ਭਾਜੀ, ਠੀਕ ਹੈ ਜੀ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਅਤੇ ਬਾਕੀ ਚਲੋ ਜੀ, ਪਰਮਾਤਮਾ ਦਾ ਭਾਣਾ ਵਾ, ਠੀਕ ਹੈ ਜੀ, ਮੰਨਣਾ ਪੈਣਾ ਵਾ।
ਹਾਂਜੀ।
ਅਤੇ ਧੰਨਵਾਦ ਮਹਾਰਾਜ ਜੀ ਸਾਡੇ ਵੱਲੋਂ, ਠੀਕ ਹੈ ਜੀ, ਛੋਟੇ ਵੀਰ ਜੀ। ਅਤੇ ਉਸਤਾਦ ਜੀ ਦਾ ਨਾਮ ਜਿਹੜਾ ਵਾ ਉਹ ਬੜੀ ਦੂਰ ਤੱਕ ਜਾਏਗਾ, ਠੀਕ ਹੈ ਜੀ। ਭਾਵੇਂ ਉਹ ਸਾਡੇ 'ਚ ਨਹੀਂ ਰਹੇ, ਪਰ ਉਹਨਾਂ ਦਾ ਨਾਮ ਸਦਾ ਰਹੇਗਾ ਅਤੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ। ਇਹ ਗੱਲ ਦਾ ਅਸੀਂ ਤੁਹਾਨੂੰ ਸਹਿਯੋਗ ਦਿੰਦੇ ਹਾਂ, ਇੱਥੇ ਨਾਲ ਆ ਤੁਹਾਡੇ, ਠੀਕ ਹੈ ਜੀ। ਅਤੇ ਕਿਉਂਕਿ ਉਹਨਾਂ ਦਾ ਇੱਕ ਫੀਲਡ 'ਚ ਸਪੋਰਟ ਸੀ ਉਹਨਾਂ ਦੀ ਅਤੇ ਉਹਨਾਂ ਕੋਲ ਕਲਾਕਾਰੀ ਸੀ ਅਤੇ ਬੜੀ ਬੜੀ ਦੂਰ ਤੱਕ ਉਹਨਾਂ ਦੇ ਰਿਲੇਸ਼ਨ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਬਾਕੀ ਨਾਮ ਉਹਨਾਂ ਦਾ ਜ਼ਰੂਰ ਅਸੀਂ ਜਿਹੜਾ ਵਾ ਉਹ ਉੱਚਾ ਕਰਾਂਗੇ, ਥੱਲੇ ਨਹੀਂ ਆਏਗਾ।
ਜੀ ਜੀ।
ਤੁਹਾਨੂੰ ਕਦੀ ਵੀ ਇੱਦਾਂ ਦੀ ਕੋਈ ਸ਼ਿਕਾਇਤ ਨਹੀਂ ਆਉਣ ਦੇਵਾਂਗੇ ਅਸੀਂ, ਠੀਕ ਹੈ ਜੀ। ਤੁਹਾਨੂੰ ਚੰਗੀ ਹੀ ਮਤਲਬ ਗੱਲ ਮਿਲੇਗੀ ਉਸਤਾਦ ਜੀ ਨਾਲ ਬਾਰੇ, ਠੀਕ ਹੈ ਜੀ।
ਬਾਕੀ ਪ੍ਰਦੀਪ ਦਾ ਉਹ ਕਹਿ ਕੇ ਗਿਆ ਸੀ ਕਿ ਉਹਨੂੰ ਇਹਨੂੰ ਪੱਗ ਦੇਣੀ ਆ।
ਅਤੇ ਤੇ ਉਸਤਾਦ ਜੀ ਨਾਲ ਨੇ ਕਿਹਾ।
ਹਾਂਜੀ।
ਹਾਂਜੀ ਜੀ, ਲਓ ਜੀ, ਇੱਕ ਤੁਹਾਨੂੰ ਗੱਲ ਅਸੀਂ ਦੱਸ ਦਈਏ ਵੀ ਇਹ ਮਾਨਕ
ਪ੍ਰਦੀਪ ਨੂੰ ਕਹਿ ਕੇ ਗਿਆ ਉਸਤਾਦ ਦੀ ਪੱਗ ਦੇਣ ਨੂੰ।
ਬਿਲਕੁਲ ਜੀ, ਉਹ ਤੁਹਾਡੇ ਕੋਲ
ਅਸੀਂ ਇਹੀ ਦੇਖਦੇ ਸੀ ਕਿ ਠੀਕ ਹੋ ਜਾਵੇ, ਠੀਕ ਹੋ ਕੇ ਆਪਣੇ ਹੱਥੀਂ ਦੇਣ।
ਠੀਕ ਹੋ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਜੇ ਹੱਥੀਂ ਦਿੰਦੇ ਤੇ ਉਹ ਤੇ ਫਿਰ ਤੇ ਉਹ ਪਲ ਹੀ ਖੁਸ਼ੀ ਦੇ ਹੋਰ ਹੋਣੇ ਸੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਜੀ ਉਸਤਾਦ ਜੀ ਨਾਲ ਦੀ ਜਿਹੜੀ ਖੁਆਇਸ਼ ਆ।
ਬਾਕੀ ਬਾ ਆਉਂਦੇ ਨਾ ਸਾਰੇ ਆਪਣੇ ਵੀ ਉਹਨਾਂ ਦੇ ਵਿੱਚ ਨੂੰ ਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਜੀ ਉਸਤਾਦ ਜੀ ਨਾਲ ਦਾ ਇਹ ਸੁਪਨਾ ਵਾ ਤੇ ਇਹਦੇ ਵਿੱਚ ਅਸੀਂ ਵੀ ਨਾਲ ਸਪੋਰਟ ਕਰਦੇ ਹਾਂ ਜੀ। ਜਿਹੜੀ ਉਸਤਾਦ ਜੀ ਨਾਲ ਦੀ ਜਿਹੜੀ ਗੱਲ ਆ, ਤੁਸੀਂ ਉਹਨਾਂ ਦੇ ਵਾਈਫ ਮਾਤਾ ਜੀ ਉਹਨਾਂ ਨੇ ਦੱਸ ਹੀ ਦਿੱਤਾ ਤੁਹਾਨੂੰ ਕਿ ਉਹਨਾਂ ਦੀ ਖੁਆਇਸ਼ ਸੀ ਕਿ ਪ੍ਰਦੀਪ ਵੀਰ ਜੀ ਉਹਨਾਂ ਨੂੰ ਵੀ ਠੀਕ ਹੋ ਜਾਣ ਤੇ ਉਹਨਾਂ ਦੀ ਉਸਤਾਦੀ ਪੱਗ ਇਹਨਾਂ ਨੂੰ ਦਿੱਤੀ ਜਾਵੇ।
ਹਾਂਜੀ, ਉਹਨਾਂ ਦੀ ਖੁਆਇਸ਼ ਬਸ ਇਹੀ ਦੇਖਦੇ ਸੀ ਕਿ ਠੀਕ ਹੋ ਜਾਣ। ਹਾਂਜੀ। ਹਾਂਜੀ।
ਤੇ ਬਿਲਕੁਲ ਬੜੀ ਵਧੀਆ ਗੱਲ ਆ, ਕਿਉਂਕਿ ਇਹਨਾਂ ਦਾ ਬੜਾ ਸਹਿਯੋਗ ਆ, ਇਹਨਾਂ ਨੇ ਹੀ ਨਾਂ ਨੂੰ ਉੱਚਾ ਖੜਨਾ ਵਾ ਤੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜੇ ਆ।
ਠੀਕ ਹੈ। ਠੀਕ।
ਠੀਕ ਹੈ ਜੀ, ਕਦੇ ਵੀ ਸਾਡੀ ਲੋੜ ਪਵੇ।
ਇਹਨੇ ਬੜੀ ਬੱਚਿਆਂ ਵਾਂਗੂ ਸੇਵਾ ਕੀਤੀ ਉਹਨਾਂ ਦੀ।
ਬਿਲਕੁਲ ਜੀ ਬਿਲਕੁਲ, ਸਾਨੂੰ ਹਰੇਕ ਗੱਲ ਸ਼ੇਅਰ ਹੁੰਦੀ ਰਹਿੰਦੀ ਸੀ ਪ੍ਰਦੀਪ ਭਾਜੀ ਇਹਨਾਂ ਦੇ ਨਾਲ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਿਹੜੀ ਆ ਉਸਤਾਦ ਜੀ ਨਾਲ ਦਾ ਸੁਪਨਾ, ਠੀਕ ਹੈ ਜੀ, ਤੁਹਾਡੇ ਕੋਲ ਇਖਤਿਆਰ ਆ ਜੀ।
ਹਾਂਜੀ। ਇਹਦਾ ਹੁਣ ਸਹਿਯੋਗ ਦੇਣਾ ਤੁਸੀਂ।
ਬਿਲਕੁਲ ਹਾਂਜੀ, ਬਿਲਕੁਲ ਜੀ, ਸਾਡਾ ਸਹਿਯੋਗ ਨਾਲ ਆ ਜੀ ਪ੍ਰਦੀਪ ਭਾਜੀ ਇਹਨਾਂ ਦੇ।
ਹਾਂ, ਕੋਈ ਇਤਰਾਜ਼ਗੀ ਨਾ ਕਰੇ ਕਿ ਇੱਦਾਂ।
ਤੇ ਨਹੀਂ ਨਹੀਂ ਕੋਈ ਜੀ ਇਹਦੇ ਵਿੱਚ ਕੋਈ ਇਤਰਾਜ਼, ਕੋਈ ਨਾਰਾਜ਼ਗੀ। ਜਿੰਨੇ ਵੀ ਸਾਡੇ ਫੀਲਡ ਦੇ ਸੀਨੀਅਰ ਉਸਤਾਦ ਸਾਹਿਬਾਨ ਆ ਜੀ, ਇਹ ਸਾਡੇ ਮਾਨਕ ਉਸਤਾਦ ਜੀ ਇਹਨਾਂ ਦਾ ਸੁਪਨਾ ਸੀ ਤੇ ਉਹ ਸੁਪਨਾ ਅਸੀਂ ਜਲਦ ਤੋਂ ਜਲਦ, ਜਿੱਦਣ ਵੀ ਮਾਤਾ ਜੀ ਹੁਣੀ ਸਾਨੂੰ ਕਹਿ ਦੇਣਗੇ, ਹੁਕਮ ਲਾ ਦੇਣਗੇ, ਤੇ ਉੱਦਣ ਸਾਰਿਆਂ ਦੇ ਵਿੱਚ ਅਸੀਂ ਪ੍ਰਦੀਪ ਭਾਜੀ ਇਹਨਾਂ ਨੂੰ, ਠੀਕ ਹੈ ਜੀ, ਇੱਕ ਵਾਰੀ ਤੁਸੀਂ ਫਿਰ ਦੁਹਰਾ ਦਿਓ, ਸਾਰਿਆਂ ਨੂੰ ਪਤਾ ਲੱਗ ਜੇ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਉਸਤਾਦੀ ਦੀ ਪੱਗ ਜਿਹੜੀ ਉਸਤਾਦ ਜੀ ਨਾਲ ਦਾ ਸੁਪਨਾ ਉਹ ਤੁਸੀਂ ਦੇਣੀ ਆ।
ਹਾਂਜੀ, ਉਹ ਪ੍ਰਦੀਪ ਨੂੰ ਦੇਣੀ ਹੈ।
ਤੇ ਉਹ ਜੀ ਹੱਕ ਆ ਜੀ ਇਹਨਾਂ ਦਾ ਪੂਰਾ, ਇਹਨਾਂ ਦਾ ਵੀ ਹੱਕ ਆ, ਵੱਡੇ ਵੀਰ ਜੀ ਇਹਨਾਂ ਦਾ ਵੀ ਹੱਕ ਆ ਤੇ ਛੋਟੇ ਵੀਰ ਜੀ ਇਹਨਾਂ ਦਾ ਵੀ ਹੱਕ ਆ।
ਹਾਂਜੀ, ਉਹ ਕਹਿ ਕੇ ਗਏ। ਹਾਂਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਇਹਨਾਂ ਦਾ ਪੂਰਾ ਜਾਣੀ ਕਿ ਇਹ ਕਰ ਸਕਦੇ ਆ। ਠੀਕ ਹੈ ਜੀ। ਤੇ ਕਿਸੇ ਮੇਰੇ ਵੀਰ ਭਰਾ ਨੂੰ ਕੋਈ ਓਬਜੈਕਸ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਪਰਿਵਾਰ ਦੀ ਸਹਿਮਤੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਕੱਲ੍ਹ ਨੂੰ ਕੋਈ ਵੀਰ ਇਹ ਨਾ ਕਵੇ ਕਿ ਕੋਈ ਧੱਕੇ ਨਾ, ਹਨਾ।
ਹਾਂਜੀ। ਬਿਲਕੁਲ ਬਿਲਕੁਲ।
ਤੇ ਉਸਤਾਦ ਜੀ ਨਾਲ ਦੇ ਪਰਿਵਾਰ ਦੀ ਆ ਜੀ, ਸਾਰਾ ਪਰਿਵਾਰ ਬੈਠਾ ਵਾ ਜੀ, ਸਾਰੇ ਪਰਿਵਾਰ ਦੀ ਸਹਿਮਤੀ ਹੈਗੀ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਬਾਕੀ ਜਦੋਂ ਵੀ ਹੁਕਮ ਲਾ ਦੇਣਗੇ ਅਸੀਂ ਹਾਜ਼ਰ ਹੋ ਜਾਵਾਂਗੇ। ਹਾਂਜੀ ਜੀ, ਜਿੱਦਾਂ ਕਿ ਤੁਹਾਨੂੰ ਸਾਰਾ ਪਤਾ ਵਾ, ਆ ਜੀ ਵੇਖੋ ਜੀ, ਇਹ ਯਾਦਾਂ ਵਾ ਜੀ ਸਾਡੇ ਮਾਨਕ ਉਸਤਾਦ ਜੀ ਹੁਣਾਂ ਦੀਆਂ। ਠੀਕ ਹੈ ਜੀ। ਤੇ ਇਹ ਯਾਦਾਂ ਹੀ ਰਹਿ ਗਈਆਂ ਜੀ ਹੁਣ ਸਾਡੇ ਕੋਲ। ਬੜੀ ਖੁਆਇਸ਼ ਸੀ ਸਾਡੀ, ਸਾਡੇ ਵੇਖ ਲਓ ਜੀ ਪੁਰਾਣੀਆਂ ਯਾਦਾਂ ਉਸਤਾਦ ਜੀ ਹੁਣਾਂ ਦੀਆਂ। ਲਓ ਜੀ, ਆਹ ਉਸਤਾਦ ਜੀ ਹੁਣਾਂ ਦਾ ਬਰੀਡਿੰਗ ਸੈਟਅਪ ਜੀ ਸਾਰਾ, ਇਹਦੇ ਵਿੱਚ ਹੀ ਪਰਿੰਦੇ ਜਿਹੜੇ ਕਦੀ ਨਾ ਭੁੱਲਣ ਵਾਲੀਆਂ ਚੀਜ਼ਾਂ ਜੀ ਇਹ। ਠੀਕ ਹੈ ਜੀ, ਆਹ ਵੇਖ ਲਓ।
ਤੇ ਸਭ ਨੂੰ ਪਤਾ ਜੀ, ਲੈਜੈਂਡ ਉਸਤਾਦ ਜੀ ਸੀ ਉਹ, ਤੇ ਕਬੂਤਰਬਾਜੀ ਦੇ ਵਿੱਚ ਇੱਕ ਰੁਤਬਾ ਸੀ ਉਹਨਾਂ ਦਾ। ਠੀਕ ਹੈ ਜੀ। ਯੂ ਏ ਈ, ਪਾਕਿਸਤਾਨ, ਸਾਰੇ ਬੰਨੇ ਹੀ ਉਹਨਾਂ ਦੀ ਇੱਕ ਪਹਿਚਾਣ ਸੀ। ਠੀਕ ਹੈ ਜੀ, ਤੇ ਸਭ ਨੂੰ ਪਤਾ। ਤੇ ਇਹ ਹੁਣ ਯਾਦਾਂ ਹੀ ਆ ਜੀ, ਇਹ ਯਾਦਾਂ ਅਸੀਂ ਸਾਂਭ ਕੇ ਰੱਖਾਂਗੇ। ਉਹਨਾਂ ਦਾ ਨਾਮ ਜਿਹੜਾ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਵਾ। ਠੀਕ ਹੈ ਜੀ। ਲੋ ਜੀ, ਆ ਅੰਦਰ ਉਸਤਾਦ ਜੀ ਨਾਲ ਨੇ ਜਿਹੜਾ ਲਾਇਆ ਹੋਇਆ ਸੀ ਸੈਟਅਪ, ਵੇਖੋ ਜੀ। ਇਹ ਹੁਣ ਖਾਲੀ ਖੁੱਡੇ ਜਿਹੜੇ ਆ ਨਾ, ਇਹ ਤੁਸੀਂ ਸਮਝ ਸਕਦੇ ਜੋ ਖਾਲੀ ਖੁੱਡਿਆਂ ਦਾ ਕੀ ਬੀਤਦੀ ਹੋਏਗੀ। ਠੀਕ ਹੈ ਜੀ। ਇਹ ਸਾਰੀਆਂ ਯਾਦਾਂ ਮਾਨਕ ਉਸਤਾਦ ਜੀ ਉਹਨਾਂ ਦੀਆਂ। ਠੀਕ ਹੈ ਜੀ। ਇੱਧਰ ਵੀ ਆਹ ਸੈਟਅਪ ਲਾਇਆ ਹੋਇਆ ਸੀ ਉਸਤਾਦ ਜੀ ਉਹਨਾਂ ਨੇ ਪਰਿੰਦੇ ਬਹਿਣ ਵਾਸਤੇ, ਆ ਪਾਰਟੀਸ਼ਨ ਕੀਤੀ ਸੀ ਵਿੱਚ। ਠੀਕ ਹੈ ਜੀ। ਇਹ ਯਾਦਾਂ ਹੀ ਆ ਜੀ ਉਸਤਾਦ ਜੀ ਨਾਲ ਦੀਆਂ ਯਾਦਾਂ। ਅਸੀਂ ਪੱਕੀਆਂ ਯਾਦਾਂ ਜਿਹੜੀਆਂ ਉਸਤਾਦ ਜੀ ਨਾਲ ਦੀਆਂ ਅਸੀਂ ਇਹ ਚਾੜਾਂਗੇ ਤੇ ਉਸਤਾਦ ਜੀ ਨਾਲ ਦਾ ਨਾਮ ਜਿਹੜਾ ਉਹਨੂੰ ਅਸੀਂ ਵੱਧ ਤੋਂ ਵੱਧ ਉੱਚਾ ਜਿਹੜਾ ਵਾ ਉਹ ਚੁੱਕ ਕੇ ਖੜਾਂਗੇ ਜੀ। ਠੀਕ ਹੈ ਜੀ। ਤੇ ਕਦੀ ਵੀ ਪਰਿਵਾਰ ਨੂੰ ਇਹੋ ਜਿਹੀ ਸ਼ਿਕਾਇਤ ਨਹੀਂ ਮਿਲੇਗੀ ਸਾਡੀ ਫੀਲਡ ਵੱਲੋਂ, ਤੇ ਅਸੀਂ ਉਹਨਾਂ ਦੇ ਨਾਮ ਨੂੰ ਹੋਰ ਉੱਚਾ ਚੁੱਕਾਂਗੇ, ਜਿਹਦੇ ਵਿੱਚ ਸਾਡੇ ਪ੍ਰਦੀਪ ਭਾਜੀ ਉਹਨਾਂ ਦਾ ਬੜਾ ਸਹਿਯੋਗ ਆ। ਤੇ ਅੱਗੇ ਜਿੱਦਾਂ ਮਾਤਾ ਜੀ ਨਾਲ ਨੇ ਗੱਲ ਕੀਤੀ ਆ ਕਿ ਉਸਤਾਦ ਜੀ ਨਾਲ ਦਾ ਇੱਕ ਸੁਪਨਾ ਸੀ ਕਿ ਉਸਤਾਦੀ ਦੀ ਪੱਗ ਜਿਹੜੀ ਆ ਉਹ ਪ੍ਰਦੀਪ ਭਾਜੀ ਨੂੰ ਦੇਣਗੇ, ਤੇ ਉਹ ਵੇਟ ਤਾਂ ਕਰਦੇ ਰਹੇ ਕਿ ਉਸਤਾਦ ਜੀ ਹੁਣੀ ਆਪ ਹੱਥੀਂ ਕਾਰਜ ਕਰਨ, ਪਰ ਉਹ ਕਾਰਜ ਅਧੂਰਾ ਰਹਿ ਗਿਆ। ਤੇ ਉਹਨਾਂ ਦੇ ਜਿਹੜਾ ਵਾ ਹੱਕ ਉਹ ਪਰਿਵਾਰ ਦਾ ਵਾ ਜੀ, ਪਰਿਵਾਰ ਦੀ ਸਹਿਮਤੀ ਦੇ ਨਾਲ ਜਿਹੜੀ ਆ ਉਹ ਉਸਤਾਦੀ ਦੀ ਪੱਗ ਪ੍ਰਦੀਪ ਭਾਜੀ ਨਾਲ ਨੂੰ, ਠੀਕ ਹੈ ਜੀ, ਉਹ ਮਿਲੇਗੀ। ਤੇ ਇਹ ਜਿਹੜਾ ਸੁਪਨਾ ਵਾ ਉਸਤਾਦ ਜੀ ਨਾਲ ਦਾ, ਇਹ ਸਾਕਾਰ ਕਰਾਂਗੇ ਅਸੀਂ। ਠੀਕ ਹੈ ਜੀ। ਆ ਵੇਖੋ ਜੀ, ਉਸਤਾਦ ਜੀ ਨਾਲ ਨੇ ਬੜਾ ਹੀ ਸੋਹਣਾ ਜਾਣੀ ਕਿ ਘਰ ਦੇ ਵਿੱਚ ਹਰੇਕ ਚੀਜ਼, ਹਰੇਕ ਆ ਵੇਖ ਲਓ ਜੀ, ਫਲ, ਸਬਜ਼ੀਆਂ, ਬੂਟੇ। ਠੀਕ ਹੈ ਜੀ। ਬੜੀ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਨਾ ਮਿਹਨਤ ਹੀ ਉਸਤਾਦ ਜੀ ਨਾਲ ਦੀ। ਆ ਵੇਖੋ ਜੀ ਹਰਿਆਲੀ, ਇਹ ਹਰਿਆਲੀ ਦਾ ਵੀ ਮਤਲਬ ਤੁਸੀਂ ਸਮਝ ਸਕਦੇ ਹੋ ਹਰਿਆਲੀ ਕਾਹਦੇ ਵਾਸਤੇ ਆ, ਇਹਦਾ ਬੜਾ ਮਹੱਤਵ ਆ। ਠੀਕ ਹੈ ਜੀ। ਇਹ ਸਾਨੂੰ ਔ ਜ਼ਿੰਦਗੀ ਦੀ ਆਕਸੀਜਨ ਮਿਲਦੀ ਇੱਥੋਂ। ਤੇ ਉਸਤਾਦ ਜੀ ਨਾਲ ਦਾ ਤੇ ਕਿਆ ਹੀ ਬਾਤਾਂ ਜੀ। ਪਰ ਅੱਜ ਅਸੀਂ ਖੁਸ਼ੀ ਦੇ ਟਾਈਮ ਤੇ ਆਉਣਾ ਸੀ, ਪਰ ਇਹ ਵੇਲਾ ਹੀ ਇਹੋ ਜਿਹਾ ਆ ਗਿਆ ਸਾਡੇ ਤੇ ਕਿ ਜਿਹੜਾ ਸਾਨੂੰ ਇਸ ਹਿਸਾਬ ਦੇ ਨਾਲ ਜਿਹੜਾ ਆਉਣਾ ਪਿਆ ਵਾ। ਪਰ ਅਸੀਂ ਜਿਹੜਾ ਵਾ ਉਹ ਧੰਨਵਾਦ ਕਰਦੇ ਹਾਂ। ਠੀਕ ਹੈ ਜੀ। ਆ ਪਰਿਵਾਰ ਦਾ ਸਾਰਾ ਵੇਖ ਲਓ ਜੀ, ਆ ਵਿਊ ਉਸਤਾਦ ਜੀ ਨਾਲ ਦਾ ਘਰ। ਤੇ ਕਈ ਐਸੇ ਵੀਰ ਭਰਾ ਹੋਣਗੇ ਜਿਨ੍ਹਾਂ ਦੀਆਂ ਯਾਦਾਂ ਜੁੜੀਆਂ ਹੋਣਗੀਆਂ ਇੱਥੇ ਬਹਿ ਕੇ ਉਸਤਾਦ ਜੀ ਨਾਲ ਦੇ ਨਾਲ, ਜਿਨ੍ਹਾਂ ਨੇ ਬੈਠਕ ਕੀਤੀ ਹੋਏਗੀ। ਹਾਂਜੀ, ਇਹ ਸਭ ਯਾਦਾਂ ਉਸਤਾਦ ਜੀ ਨਾਲ ਦੀਆਂ। ਠੀਕ ਹੈ ਜੀ। ਤੇ ਆ ਵੇਖ ਲਓ ਜੀ, ਬਹੁਤ ਜਿਹਨੂੰ ਕਹਿੰਦੇ ਵਧੀਆ ਇੱਥੇ ਬਹਿ ਕੇ ਗੱਪਸ਼ਪ ਲੱਗਦੀ ਹੁੰਦੀ ਸੀ। ਬਾਕੀ ਅਸੀਂ ਸ਼ਿੰਦੂ ਉਸਤਾਦ ਜੀ ਨਾਲ ਥੋੜਾ ਪੁੱਛਾਂਗੇ। ਸ਼ਿੰਦੂ ਉਸਤਾਦ ਜੀ, ਤੁਸੀਂ ਵੀ ਉਸਤਾਦ ਜੀ ਨਾਲ ਘੁੰਮਦੇ ਰਹੇ ਜੋ ਇੱਥੇ, ਤੇ ਤੁਹਾਡੀ ਬਹਿ ਕੇ ਜਿਹੜੀ ਗੱਲਬਾਤ ਇੱਧਰ ਬੈਠਦੇ ਸੀ ਕਿ ਜਾਂ ਉੱਧਰ?
ਵਾਹਿਗੁਰੂ।
ਲੋ ਜੀ, ਇਹ ਸ਼ਿੰਦੂ ਉਸਤਾਦ ਜੀ ਹੁਣੀ ਆ ਵੀ ਸਾਡੇ ਨਾਲ ਅੰਮ੍ਰਿਤਸਰ ਤੋਂ ਆਏ ਆ ਜੀ।
ਵਾਹਿਗੁਰੂ।
ਤੇ ਇਹਨਾਂ ਦੇ ਨਾਲ ਬੈਠਕ ਕੀਤੀ ਹੋਈ ਜੀ ਉਸਤਾਦ ਜੀ ਨਾਲ ਨੇ, ਠੀਕ ਹੈ, ਬੜਾ ਪਿਆਰ ਹੀ ਉਸਤਾਦ ਜੀ ਨਾਲ ਦੇ ਨਾਲ ਵੀ। ਤੇ ਇੱਥੇ ਬਹਿ ਕੇ ਹੀ ਆਹ ਜਗ੍ਹਾ ਦੀਆਂ ਜਿਹੜੀਆਂ ਯਾਦਾਂ ਨਾ, ਜਿਹੜੇ ਵੀਰ ਇੱਥੇ ਆ ਕੇ ਬੈਠੇ ਆ, ਉਸਤਾਦ ਜੀ ਨਾਲ ਬੈਠਕ ਕੀਤੀ ਆ, ਉਹਨਾਂ ਨੂੰ ਪਤਾ ਹੋਏਗਾ ਇਹ ਯਾਦਾਂ ਕੀ ਆ। ਜਿਹੜੇ ਨਹੀਂ ਬੈਠੇ ਉਹਨਾਂ ਨੂੰ ਤੇ ਨਹੀਂ ਹੈਗਾ, ਪਰ ਜਿਹੜੇ ਬੈਠੇ ਆ ਉਹਨਾਂ ਨੂੰ ਬੜਾ ਹੋਊਗਾ। ਇਹ ਹੁਣ ਸੁੰਨੀ ਜਗ੍ਹਾ ਜਿਹੜੀ ਆ, ਠੀਕ ਹੈ ਜੀ, ਤੇ ਕਜਾ ਇੱਥੇ ਆਉਣਾ ਤੇ ਉਸਤਾਦ ਜੀ ਨਾਲ ਨੇ ਅੱਗੋਂ ਸਵਾਗਤ ਕਰਨਾ, ਠੀਕ ਹੈ ਜੀ। ਤੇ ਹੁਣ ਜਿਹੜਾ ਸਵਾਗਤ ਹੈ ਨਾ ਉਹ ਹੋਏਗਾ ਤੇ ਜ਼ਰੂਰ, ਠੀਕ ਹੈ ਜੀ, ਪਰਿਵਾਰ ਦੀ ਪੂਰੀ ਸਹਿਮਤੀ ਆ, ਠੀਕ ਹੈ ਜੀ। ਜਿੱਦਾਂ ਪ੍ਰਦੀਪ ਭਾਜੀ ਹੁਣੀ ਵੀ ਇੱਥੇ ਆ, ਹੋਰ ਵੀ ਜਿੰਨੇ ਵੀ ਉਸਤਾਦ ਜੀ ਨਾਲ ਦੇ ਸ਼ਾਗਿਰਦ ਆ, ਪਾਰਟੀ ਦੇ ਮੈਂਬਰਸ ਆ, ਸੀਨੀਅਰਸ ਆ, ਉਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਹੀ ਇਹ ਜਿਹੜਾ ਵਾ ਚੱਲੇਗਾ, ਠੀਕ ਹੈ ਜੀ।
ਵਾਹਿਗੁਰੂ।
ਤੇ ਤੁਹਾਨੂੰ ਸਾਰੀ ਜਿਹੜੀ ਆ ਇੱਕ ਪ੍ਰੋਪਰ ਆਪਾਂ ਉਸਤਾਦ ਜੀ ਨਾਲ ਦੀ ਇਹ ਯਾਦ ਜਿਹੜੀ ਆ, ਠੀਕ ਹੈ ਜੀ, ਇਹ ਪੱਕੀ ਜਿਹੜੀ ਆਪਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖ ਦੇਣੀ ਅੱਜ, ਠੀਕ ਹੈ ਜੀ। ਆਹ ਵੇਖ ਲਓ, ਜਿਨ੍ਹਾਂ ਨੇ ਬੈਠਕ ਕੀਤੀ ਉਹ ਤੇ ਜ਼ਰੂਰ ਵੇਖਣਗੇ ਜੀ, ਠੀਕ ਹੈ ਜੀ। ਬਾਕੀ ਜਵਾਨੀ ਵੇਲੇ ਦੀਆਂ ਫੋਟੋਆਂ, ਟਰਾਫੀਆਂ ਤੁਹਾਨੂੰ ਪਹਿਲੇ 'ਚ ਵਿਖਾਈਆਂ ਹੋਈਆਂ ਵਾ, ਪ੍ਰੋਪਰ ਤੁਹਾਨੂੰ ਮਿਲੇਗੀ। ਜਿਹੜੇ ਮਾਨ ਸਨਮਾਨ ਉਸਤਾਦ ਜੀ ਨਾਲ ਦੇ ਦੁਬਈ 'ਚ ਹੋਏ ਆ, ਪਾਕਿਸਤਾਨ ਦੇ ਵਿੱਚ ਹੋਏ ਆ, ਠੀਕ ਹੈ ਜੀ। ਤੇ ਆਹ ਸਾਰਾ ਵਿਊ ਜੋ ਜੀ ਉਸਤਾਦ ਜੀ ਨਾਲ ਦੇ ਘਰ ਦਾ, ਤੁਹਾਨੂੰ ਸਾਰਾ ਵਿਊ ਦਿੰਨੇ ਆ। ਲੋ ਜੀ, ਆ ਘਰ ਤੁਸੀਂ ਪਹਿਚਾਨ ਲਓ, ਤੇ ਜਿਹੜੇ ਮੇਰੇ ਵੀਰ ਆਉਂਦੇ ਰਹੇ ਉਹਨਾਂ ਨੂੰ ਪਤਾ ਵਾ ਇਹ ਘਰ ਕਿਹਨਾਂ ਦਾ। ਸਾਡੇ ਲੈਜੈਂਡ ਸੀ ਜੀ ਮਾਨਕ ਉਸਤਾਦ ਜੀ ਹੁਣੀ। ਆ ਵੇਖ ਲਓ ਜੀ, ਜਿਹੜੇ ਆਉਂਦੇ ਰਹੇ ਆ ਉਹਨਾਂ ਨੂੰ ਤੇ ਬਿਲਕੁਲ ਉਹਨਾਂ ਦੀਆਂ ਯਾਦਾਂ ਜੁੜੀਆਂ ਵਾ ਇਸ ਜਗ੍ਹਾ ਦੇ ਨਾਲ, ਠੀਕ ਹੈ ਜੀ। ਤੇ ਆ ਸਾਰੀ ਜਗ੍ਹਾ ਉਸਤਾਦ ਜੀ ਨਾਲ ਦੇ ਹੈਗੀ ਆ। ਬਾਕੀ ਜਿਹੜੇ ਵੀ ਆਉਣਗੇ ਜੀ ਉਹਨਾਂ ਦਾ ਅਸੀਂ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗੇ, ਕਿਉਂਕਿ ਬਹੁਤ ਚਾਹਣ ਵਾਲੇ, ਬਹੁਤ ਪਿਆਰ ਕਰਨ ਵਾਲੇ ਹੈਗੇ ਆ ਉਸਤਾਦ ਜੀ ਨਾਲ ਨੂੰ, ਤੇ ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ, ਠੀਕ ਹੈ ਜੀ। ਜਿੱਦਾਂ ਸਾਡੇ ਸ਼ਿੰਦੂ ਉਸਤਾਦ ਜੀ ਹੁਣੀ ਸਾਡੇ ਨਾਲ ਆਏ ਹੋਏ ਆ, ਤੇ ਇਹਨਾਂ ਨਾਲ ਬੜੀ ਬੈਠਕ ਸੀ ਉਸਤਾਦ ਜੀ ਨਾਲ ਦੀ। ਤੇ ਬਾਕੀ ਹੋਰ ਵੀ ਜਿਹੜੇ ਸਾਡੇ ਵੀਰ ਆਉਣਗੇ ਆਪਾਂ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ, ਉਹਨਾਂ ਦੇ ਵਿਚਾਰ ਲਵਾਂਗੇ, ਤੇ ਵੀ ਉਸਤਾਦ ਜੀ ਨਾਲ ਦੀਆਂ ਜਿਹੜੀਆਂ ਯਾਦਾਂ ਵਾ, ਜਿਨ੍ਹਾਂ ਨਾਲ ਬੈਠੇ ਆ, ਉਹ ਗੱਲਾਂ ਬਾਤਾਂ ਹੋਣਗੀਆਂ। ਬੜੇ ਲਫ਼ਜ਼ ਹੈਗੇ ਆ, ਜਿਹੜਾ ਬੰਦਾ ਸੋਚ ਸਕਦਾ ਉਹਨੂੰ ਪਤਾ ਵਾ ਜੀ ਇਹ ਘਾਟਾ ਪਰਿਵਾਰ ਨੂੰ ਵੀ ਘਾਟਾ ਪਿਆ ਤੇ ਸਾਡੇ ਸ਼ੌਕ ਨੂੰ ਬੜਾ ਘਾਟਾ ਪਿਆ, ਤੇ ਇਹ ਸ਼ੌਕ ਨੂੰ ਬਹੁਤ ਉੱਪਰ ਖੜਿਆ ਸੀ ਉਸਤਾਦ ਜੀ ਨਾਲ ਨੇ। ਤੇ ਬਾਕੀ ਹੁਣ ਅੱਗੋਂ ਇਹਨਾਂ ਦੇ ਪਾਰਟੀ ਦੇ ਮੈਂਬਰਸ, ਠੀਕ ਹੈ ਜੀ, ਉਹ ਸ਼ੌਕ ਨੂੰ ਉਹਨਾਂ ਦੇ ਜਿਹੜੇ ਬੇਟੇ ਆ ਉਹ ਅੱਗੋਂ ਖੜਨਗੇ ਜੀ, ਠੀਕ ਹੈ ਜੀ। ਤੇ ਉਹਨਾਂ ਦਾ ਜਿਹੜਾ ਸੁਪਨਾ ਵਾ ਉਹ ਅਸੀਂ ਦੱਸਿਆ ਵਾ, ਉਹ ਸੁਪਨਾ ਸਵੀਕਾਰ ਜ਼ਰੂਰ ਹੋਏਗਾ, ਪਰਿਵਾਰ ਦੀ ਸਹਿਮਤੀ ਆ।
ਤੇ ਉਹਦੇ ਵਿੱਚ ਕੋਈ ਮੇਰਾ ਵੀਰ ਭਰਾ ਕੋਈ ਓਬਜੈਕਸ਼ਨ ਨਾ ਕਰਿਓ, ਠੀਕ ਹੈ ਜੀ, ਕਿਉਂਕਿ ਉਸਤਾਦ ਜੀ ਨਾਲ ਦਾ ਸੁਪਨਾ ਵਾ ਤੇ ਜੇ ਸੁਪਨਾ ਨਾ ਸਵੀਕਾਰ ਹੋਇਆ ਤੇ ਕੋਈ ਫਿਰ ਸਾਡਾ ਫਾਇਦਾ ਹੀ ਕੋਈ ਨਹੀਂ ਆ ਪਿਆਰ ਦਾ, ਠੀਕ ਹੈ ਜੀ। ਤੇ ਬਾਕੀ ਅੱਗੋਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਿਹੜੇ ਵੀਰ ਵੀ ਆਉਣਗੇ, ਠੀਕ ਹੈ ਜੀ।